ਹਾਂਜੀ, ਮੈਂ ਪੁੱਛਣਾ ਸੀ ਤੁਹਾਨੂੰ, ਆਪਾਂ ਫਤਿਹ ਬੁਲਾਈ ਦੀ ਆ ਤੇ ਸਤਿ ਸ੍ਰੀ ਅਕਾਲ ਬੁਲਾਈ ਦੀ ਆ, ਫਰਕ ਕੀ ਆ? ਮਤਲਬ ਇਕੱਠੀਆਂ ਬੁਲਾਏ ਕੀ ਡਿਫਰੈਂਸ ਆ?
ਸਵਾਲ ਸੀਗਾ, ਮੈਂ ਇੱਕ ਵਾਰੀ ਰਿਪੀਟ ਕਰ ਦਿੰਨਾ। ਫਤਿਹ ਬੁਲਾਈ ਦੀ ਹੈ ਤੇ ਜਦੋਂ ਆਪਾਂ ਸਤਿ ਸ੍ਰੀ ਅਕਾਲ ਬੁਲਾਈ ਦੀ ਹੈ, ਦੋਨਾਂ ਦੇ ਵਿੱਚ ਫਰਕ ਕੀ ਹੈ, ਜਾਂ ਦੋਨੋਂ ਇਕੱਠੀਆਂ ਬੁਲਾਣੀਆਂ ਚਾਹੀਦੀਆਂ ਨੇ? ਹੁਣ ਜਦੋਂ ਇਹਨਾਂ ਦੋਨਾਂ ਚੀਜ਼ਾਂ ਦੀ ਗੱਲ ਚੱਲਦੀ ਹੈ, ਵੈਸੇ ਤੁਸੀਂ ਕਦੀ ਨੋਟ ਕੀਤਾ ਹੋਵੇ, ਅਸਲ ਦੇ ਵਿੱਚ ਜਦੋਂ ਅਸੀਂ ਬੋਲੇ ਸੋ ਨਿਹਾਲ ਕਹਿੰਦੇ ਆ ਨਾ, ਬੋਲੇ ਸੋ ਨਿਹਾਲ ਜਦੋਂ ਆਪਾਂ ਕਹਿ ਰਹੇ ਹਾਂ, ਉਸ ਤੋਂ ਬਾਅਦ ਸਤਿ ਸ਼੍ਰੀ ਅਕਾਲ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਤੇ ਇਹਦੇ ਨਾਲ ਦੇ ਨਾਲ ਇੱਕ ਗੱਲ ਹੋਰ ਜਿਹੜੀ ਉਹ ਨੋਟ ਕਰਨ ਵਾਲੀ ਹੈ, ਦੂਸਰੇ ਨੰਬਰ ਦੇ ਉੱਤੇ ਇੱਕ ਆਪਾਂ ਇਹ ਵੀ ਬੁਲਾਉਂਦੇ ਆ ਜਿਹਨੂੰ ਆਪਾਂ ਫਤਿਹ ਕਹਿੰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਮ ਕਰਕੇ ਇਹ ਕੀ ਹੋ ਰਿਹਾ ਵੀ ਸਾਡੀ ਕੌਮ ਦੇ ਵਿੱਚ ਕੋਈ ਬੰਦਾ ਜਿਹੜਾ ਏ ਉਹ ਸਤਿ ਸ੍ਰੀ ਅਕਾਲ ਬੁਲਾ ਰਿਹਾ ਤੇ ਕੋਈ ਜਿਹੜਾ ਏ ਉਹ ਫਤਿਹ ਬੁਲਾ ਰਿਹਾ। ਹੁਣ ਦੋਨਾਂ ਦੇ ਵਿੱਚ ਅੰਤਰ ਹੈ। ਅਸਲ ਦੇ ਵਿੱਚ ਤੁਸੀਂ ਆਮ ਕਦੀ ਨੋਟ ਕਰਿਓ, ਮੈਂ ਤੇ ਆਮ ਇਸ ਚੀਜ਼ ਵੱਲ ਬੜਾ ਗੌਰ ਕਰਦਾ ਹੁੰਨਾ, ਜਦੋਂ ਜੈਕਾਰਾ ਛੱਡਿਆ ਜਾਂਦਾ ਨਾ, ਜਦੋਂ ਬੋਲੇ ਸੋ ਨਿਹਾਲ ਕਿਹਾ ਜਾਂਦਾ, ਉਸ ਸਮੇਂ ਉਹਦਾ ਜਵਾਬ ਹੈ ਸਤਿ ਸ਼੍ਰੀ ਅਕਾਲ। ਉਹ ਜਵਾਬ ਹੈ ਸਤਿ ਸ਼੍ਰੀ ਅਕਾਲ। ਤੇ ਇਹ ਜਿਹੜਾ ਹੈ ਜਾਂ ਤੇ ਅਰਦਾਸ ਤੋਂ ਬਾਅਦ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਜਾਂਦਾ ਹੈ, ਜਾਂ ਫਿਰ ਦੂਸਰੇ ਨੰਬਰ ਦੇ ਉੱਤੇ ਇਹ ਸਾਡਾ ਜੰਗੀ ਨਾਅਰਾ ਹੈ। ਪਰ ਆਮ ਕਰਕੇ ਤੁਸੀਂ ਵੇਖਿਓ ਵੀ ਜਦੋਂ ਆਪਾਂ ਕਿਸੇ ਨੂੰ ਮਿਲਣ ਵੇਲੇ ਵੀ ਬੁਲਾਉਂਦੇ ਆ ਨਾ, ਤੇ ਸਤਿ ਸ਼੍ਰੀ ਅਕਾਲ ਤੇ ਸਾਡੇ ਲੋਕ ਬੁਲਾ ਹੀ ਨਹੀਂ ਰਹੇ। ਬੰਦੇ ਬੁਲਾ ਰਹੇ ਨੇ, ਉਹ ਕਹਿਣਗੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕੋਈ ਵਰਡ ਹੈ ਹੀ ਨਹੀਂ, ਕੋਈ ਲਫ਼ਜ਼ ਹੀ ਨਹੀਂ ਹੈ ਸਤਿ ਸ੍ਰੀ ਅਕਾਲ। ਇਹ ਕਿੱਥੋਂ ਕੱਢਿਆ, ਆਇਆ ਕਿੱਥੋਂ, ਇਹ ਖੋਜ ਦਾ ਵਿਸ਼ਾ ਹੈ, ਉਹ ਤੁਸੀਂ ਕਰਿਓ, ਇਹ ਮੈਂ ਨਹੀਂ ਕਰ ਸਕਦਾ, ਕਿਉਂਕਿ ਇਹ ਵਰਡ ਹੈ ਹੀ ਨਹੀਂ ਕਿਤੇ ਵੀ। ਭੈਣਾਂ ਬੁਲਾਣਗੀਆਂ ਸ਼ਸ਼ੀ ਕਾਲ, ਉਹ ਸ਼ਸ਼ੀ ਕਾਲ ਕਹਿੰਦੀਆਂ ਨੇ। ਹੁਣ ਸ਼ਸ਼ੀ ਕਾਲ ਵੀ ਕੋਈ ਵਰਡ ਨਹੀਂ ਹੈ ਆਪਣੇ ਆਪ ਦੇ ਵਿੱਚ, ਨਾ ਸਤਿ ਸ੍ਰੀ ਅਕਾਲ ਨਾ ਸ਼ਸ਼ੀ ਕਾਲ। ਹੁਣ ਸਾਨੂੰ ਕੋਈ ਪੁੱਛ ਲਏ ਨਾ ਵੀ ਇਹ ਤੁਸੀਂ ਕੀ ਬੁਲਾ ਰਹੇ ਹੋ, ਇਹਦਾ ਮਤਲਬ ਕੀ ਹੈ, ਸਤਿ ਸ੍ਰੀ ਅਕਾਲ ਦਾ ਮਤਲਬ ਕੀ ਹੁੰਦਾ ਜਾਂ ਸ਼ਸ਼ੀ ਕਾਲ ਦਾ ਕੀ ਮਤਲਬ ਹੁੰਦਾ, ਤੇ ਸਾਡੇ ਕੋਲ ਕੋਈ ਜਵਾਬ ਨਹੀਂ ਹੈ, ਕਿਉਂਕਿ ਇਹ ਦੋਨੋਂ ਕੋਈ ਵਰਡ ਹੀ ਨਹੀਂ ਹੈਗੇ। ਅਸੀਂ ਆਪਣੇ ਪੱਲਿਓਂ ਹੀ ਇਹ ਵਰਡ ਜਿਹੜੇ ਨੇ ਉਹ ਬਣਾ ਦਿੱਤੇ ਨੇ। ਅਸਲ ਦੇ ਵਿੱਚ ਬੋਲੇ ਸੋ ਨਿਹਾਲ ਕਿਹਾ ਜਾਣਾ, ਉੱਥੇ ਜੈਕਾਰੇ ਦੇ ਟਾਈਮ ਦੇ ਉੱਤੇ ਬੋਲੇ ਸੋ ਨਿਹਾਲ, ਤੇ ਉਹਦਾ ਜਵਾਬ ਸੀਗਾ ਸਤਿ ਸ਼੍ਰੀ ਅਕਾਲ, ਕਿ ਅਕਾਲ ਪੁਰਖ ਪ੍ਰਮਾਤਮਾ ਜਿਹੜਾ ਏ ਉਹ ਸੱਤ ਹੈ, ਸਦੀਵ ਰਹਿਣ ਵਾਲਾ ਏ। ਜਿਵੇਂ ਅਸੀਂ ਪੜ੍ਹਦੇ ਹਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋ ਇਹ ਜਿਹੜਾ ਹੈ ਨਾ, ਇਹ ਤਾਂ ਸਾਨੂੰ ਉੱਥੇ ਹੀ ਅਰਦਾਸ ਦੇ ਵੇਲੇ ਹੀ ਜਿਹੜਾ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਜਾਂਦਾ ਹੈ, ਉੱਥੇ ਹੀ ਇਹ ਬੋਲਣਾ ਚਾਹੀਦਾ ਸਤਿ ਸ਼੍ਰੀ ਅਕਾਲ। ਮਿਲਣ ਵੇਲੇ ਇਹ ਨਹੀਂ ਬੁਲਾਉਣਾ ਚਾਹੀਦਾ, ਜੇਹੜਾ ਮਿਲਣ ਵੇਲੇ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਵੀ ਮਿਲਣ ਵੇਲੇ ਕੀ ਕਰਨਾ ਹੈ ਆਪਾਂ, ਉੱਥੇ ਰਹਿਤਨਾਮਿਆਂ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਮਿਲ ਜਾਏਗਾ, ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਆਪਾਂ ਵੈਸੇ ਇੱਥੇ ਵੀ ਇੱਕ ਜਿਹੜਾ ਵਰਡ ਹੈ ਨਾ, ਆਪਾਂ ਬਹੁਤੀ ਵਾਰੀ ਵਾਹਿਗੁਰੂ ਕਹਿੰਦੇ ਆਂ, ਪਰ ਅਸਲ ਦੇ ਵਿੱਚ ਤੁਸੀਂ ਜਦੋਂ ਰਹਿਤਨਾਮਿਆਂ 'ਚੋਂ ਪੜ੍ਹੋਗੇ ਤੇ ਉੱਥੇ ਵਾਹਿਗੁਰੂ ਹੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਤੇ ਜਦੋਂ ਆਪਾਂ ਮਿਲਣ ਵੇਲੇ ਕਹਿਣਾ ਹੈ, ਉੱਥੇ ਆਪਾਂ ਫਤਿਹ ਬੁਲਾਉਣੀ। ਤੇ ਇੱਕ ਇਤਿਹਾਸ ਦਾ ਤੁਸੀਂ ਪੱਖ ਵੇਖੋ, ਕਿੰਨਾ ਮਜ਼ਬੂਤ ਪੱਖ ਹੈ ਕਿ ਛੋਟੇ ਸਾਹਿਬਜ਼ਾਦੇ ਜਦੋਂ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਐਂਟਰ ਹੁੰਦੇ ਨੇ, ਉੱਥੇ ਵੇਖੋ ਕੋਈ ਵੀ ਸਿੱਖ ਜਿਹੜਾ ਹੈ ਉਹ ਨਹੀਂ ਬੈਠਾ। ਟੋਟਲੀ ਜਿੰਨੇ ਵੀ ਨੇ ਉਹ ਸਾਰੇ ਮੁਸਲਮਾਨ ਨੇ ਜਾਂ ਕੁਝ ਕੁ ਉਹਨਾਂ ਦੇ ਵਿੱਚੋਂ ਹਿੰਦੂ ਨੇ, ਸੁੱਚਾ ਨੰਦ ਖੱਤਰੀ ਵਰਗੇ। ਜ਼ਿਆਦਾਤਰ ਸਾਰੇ ਉੱਥੇ ਮੁਸਲਮਾਨ ਬੈਠੇ ਨੇ। ਹੁਣ ਸਾਹਿਬਜ਼ਾਦੇ ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਐਂਟਰ ਹੁੰਦੇ ਨੇ, ਉੱਥੇ ਜਾ ਕੇ ਉਹ ਗੱਜ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਉਹਨਾਂ ਨੂੰ ਵੀ ਹੈ ਵੀ ਸਾਨੂੰ ਇੱਥੋਂ ਜਵਾਬ ਨਹੀਂ ਮਿਲਣਾ, ਕਿਉਂਕਿ ਉਹ ਤੇ ਦੂਜੇ ਮੱਤ ਦੇ ਨੇ, ਉਹਨਾਂ ਨੇ ਜਵਾਬ ਥੋੜ੍ਹੀ ਨਾ ਦੇਣਾ। ਪਤਾ ਉਹਨਾਂ ਨੂੰ ਵੀ ਹੈ, ਪਰ ਉਹਨਾਂ ਨੇ ਆਪਣੇ ਸਿਧਾਂਤਾਂ ਨੂੰ ਕਾਇਮ ਰੱਖਦੇ ਹੋਏ ਅਕਾਲ ਪੁਰਖ ਦੀ ਫਤਿਹ ਨੂੰ ਉੱਥੇ ਜਾ ਕੇ ਵੀ ਗਜਾਇਆ। ਪਰ ਅੱਜ ਮੈਂ ਇਹ ਬੇਨਤੀ ਆਮ ਕਰਦਾ ਹੁੰਨਾ ਵੀ ਅਸੀਂ ਜਦੋਂ ਕਿਸੇ ਨੂੰ ਮਿਲਦੇ ਆਂ ਜਾਂ ਸਾਡੇ ਪਰਿਵਾਰ ਦੇ ਵਿੱਚ, ਨਾ ਸਾਡੇ ਪਰਿਵਾਰ 'ਚ ਕੋਈ ਮੁਸਲਮਾਨ ਹੁੰਦਾ ਹੈ, ਨਾ ਕੋਈ ਹਿੰਦੂ ਹੁੰਦਾ ਹੈ, ਨਾ ਕੋਈ ਈਸਾਈ ਹੁੰਦਾ ਹੈ, ਫੇਰ ਵੀ ਸਾਡੇ ਲੋਕਾਂ ਨੂੰ ਫਤਿਹ ਬੁਲਾਉਣ ਲੱਗਿਆਂ ਕਈ ਵਾਰ ਸ਼ਰਮ ਵੀ ਆਉਂਦੀ ਹੈ। ਇਹ ਵੈਸੇ ਆਮ ਵੇਖਣ ਨੂੰ ਮਿਲਦਾ ਹੈ। ਕਈਆਂ ਨੂੰ ਆਖੋ ਨਾ ਵੀ ਤੁਸੀਂ ਫਤਿਹ ਬੁਲਾਇਆ ਕਰੋ, ਉਹ ਅੱਗਿਓਂ ਕਹਿਣਗੇ ਜੀ ਲੰਬੀ ਬੜੀ ਹੈ, ਲੰਬੀ ਬੜੀ ਹੈ, ਬੜਾ ਟਾਈਮ ਲੱਗ ਜਾਂਦਾ। ਮੈਂ ਤਾਂ ਇੱਕੋ ਗੱਲ ਕਹਿੰਦਾ ਹੁੰਦਾ ਮੈਂ, ਜਿਹੜੇ ਗੁਰੂ ਨੇ ਆਪਣੇ ਚਾਰ ਪੁੱਤ ਵਾਰ ਦਿੱਤੇ ਤੁਹਾਡੇ ਤੋਂ, ਤੁਹਾਨੂੰ ਉਹਦੀ ਦਿੱਤੀ ਹੋਈ ਇਹ ਫਤਿਹ ਵੀ ਤੁਹਾਨੂੰ ਲੰਬੀ ਲੱਗਦੀ, ਇੰਨੇ ਕਿਹੜੇ ਤੁਹਾਡੇ ਕੰਮ ਨੇ ਵੀ ਜਿੱਥੇ ਤੁਸੀਂ ਇੰਨੇ ਬਿਜ਼ੀ ਹੋ, ਤੁਹਾਨੂੰ ਫਤਿਹ ਵੀ ਲੰਬੀ ਲੱਗਦੀ ਹੈ। ਅਸਲ ਦੇ ਵਿੱਚ ਲੰਬੀ ਨਹੀਂ ਹੈ, ਗੱਲ ਕੀ ਹੈ ਕਿ ਬੁਲਾਉਣ ਲੱਗਿਆਂ ਸ਼ਰਮ ਆਉਂਦੀ ਹੈ ਬੰਦੇ ਨੂੰ। ਅੱਜ ਸ਼ਰਮ ਆਉਂਦੀ ਹੈ ਕਕਾਰ ਉੱਪਰ ਕਿਰਪਾਨ ਕਿਸੇ ਨੂੰ ਪਾਉਣ ਲੱਗਿਆਂ, ਜੇ ਉੱਪਰੋਂ ਪਾਉਣੀ ਪੈ ਜੇ ਤਾਂ ਸ਼ਰਮ ਆਉਂਦੀ ਹੈ, ਫਤਿਹ ਬੁਲਾਉਣ ਲੱਗਿਆਂ ਸ਼ਰਮ ਆਉਂਦੀ ਹੈ, ਕਈਆਂ ਨੂੰ ਦਸਤਾਰ ਬੰਨ੍ਹਣ ਲੱਗਿਆਂ ਵੀ ਸ਼ਰਮ ਆਉਂਦੀ ਹੈ। ਇਹ ਸਾਡੇ ਜਿਹੜੇ ਕੌਮ ਦਾ ਹਾਲ ਹੋ ਚੁੱਕਿਆ ਨਾ ਅੱਜ, ਇਹ ਬੜਾ ਅਸੀਂ ਨਿਵਾਣ ਵਾਲੇ ਪਾਸੇ ਨੂੰ ਜਾ ਰਹੇ ਹਾਂ। ਮੈਂ ਤਾਂ ਇੱਕ ਗੱਲ ਆਮ ਕਹਿੰਦਾ ਹੁੰਦਾ ਵੀ ਗੁਰਦੁਆਰਿਆਂ ਦੇ ਨਿਸ਼ਾਨ ਸਾਹਿਬ ਜਿਹੜੇ ਨੇ ਉਹ 150-150 ਫੁੱਟ ਉੱਚੇ ਕਰ ਲਏ ਨੇ ਤੇ ਸੋਚ ਜਿਹੜੀ ਹੈ ਉਹ ਧਰਤੀ ਪੁੱਟ ਕੇ ਸਾਡੇ ਲੋਕਾਂ ਨੇ ਥੱਲੇ ਜਿਹੜੀ ਹੈ ਉਹ ਨੱਪ ਦਿੱਤੀ ਹੋਈ ਹੈ। ਅਸੀਂ ਗੁਰਮਤਿ ਦੇ ਅਸਲ ਸਿਧਾਂਤਾਂ ਨੂੰ ਨਾ ਸਮਝਦਿਆਂ ਹੋਇਆਂ ਆਪਣੀ ਇੱਕ ਵਿਚਾਰਧਾਰਾ ਜਿਹੜੀ ਹੈ ਉਹ ਬਣਾ ਕੇ ਬਹਿ ਗਏ ਹਾਂ। ਸੋ ਸਾਨੂੰ ਚਾਹੀਦਾ ਵੀ ਜਦੋਂ ਵੀ ਅਸੀਂ ਮਿਲੀਏ ਤੇ ਉੱਥੇ ਜਿਹੜਾ ਇਹ ਫਤਿਹ ਜਿਹੜੀ ਹੈ ਆਪਾਂ ਉਹੀ ਗਜਾਈਏ। ਤੇ ਸਤਿ ਸ੍ਰੀ ਅਕਾਲ ਜਾਂ ਸਤਿ ਸ਼੍ਰੀ ਅਕਾਲ ਵਾਲਾ ਕੰਮ ਤੇ ਉਹ ਆਪਾਂ ਛੱਡ ਦਈਏ ਤਾਂ ਬੈਟਰ ਹੈ, ਕਿਉਂਕਿ ਕੱਲ੍ਹ ਨੂੰ ਸਾਨੂੰ ਕੋਈ ਸਵਾਲ ਕਰ ਲਏਗਾ ਤਾਂ ਸਾਡੇ ਕੋਲ ਕੋਈ ਉਸ ਚੀਜ਼ ਦਾ ਜਵਾਬ ਜਿਹੜਾ ਹੈ ਉਹ ਨਹੀਂ ਹੋਵੇਗਾ।